ਸਤਿ ਸ੍ਰੀ ਅਕਾਲ ਜੀ ਬਾਈ ਜੀ, ਤੇ ਹੋਰ ਠੀਕ ਠਾਕ ਹੋਵੋਗੇ? ਤੇ ਅੱਜ ਭਰਾਵੋ ਤੁਹਾਡੇ ਵਾਸਤੇ ਲੈ ਕੇ ਆਏ ਆ ਹੜੰਬਾ। ਤੇ ਸਰੋਂ ਸਰੋਂ ਦਾ ਸੀਜ਼ਨ ਭਰਾ ਮੇਰੇ ਚੱਲਣ ਵਾਲਾ ਤੇ ਭਾਵਾਂ ਕੱਢੀ ਜਾਏ ਕਣਕ ਕਿ ਨਹੀਂ ਜੀ ਰਿਹਾ।
ਹਾਂ ਚੱਲਦਾ।
ਤੇ ਬਹੁਤ ਸੋਹਣਾ ਹੜੰਬਾ, ਨਾਲ ਹੀ ਜੱਫੇ ਦੇ ਤੇ ਬਾਈ ਨੇ ਨਾ ਓਏ ਆਹ ਪੱਟਣ ਵਾਲੇ ਮੰਡਲੀ ਮੁੰਡਲੀ ਕੀ ਆਂਦੇ ਨੇ ਉਹਨਾਂ ਨੂੰ, ਢੀਂਗਾ।
ਹਾਂ ਜੱਫੇ ਸਾਰਾ ਕੁਝ ਆਪਾਂ ਕੀ ਕਰਾਉਣਾ ਯਾਰ, ਜੋ ਹੜੰਬੇ ਦੇ ਤਾਂ ਇਹ ਢੀਂਗੇ ਆ ਸਾਰਾ ਆ ਤਿਆਰ ਆ।
ਤੇ ਨਾਲ ਹੀ ਢੀਂਗਾ, ਨਾਲ ਹੀ ਖੁਰਚਣਾ ਭਰਾ ਮੇਰੇ। ਬਹੁਤ ਸੋਹਣਾ ਹੜੰਬਾ ਭਰਾ ਮੇਰੇ ਬਾਈ ਕੋਲੇ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਨਾਲ ਤੁਹਾਡੀ ਗੱਲ ਵੀ ਕਰਾਵਾਂਗੇ। ਟਾਇਰ ਟੂਰ ਦੇਖ ਲਓ ਭਰਾਵੋ, ਘੈਂਟ ਆ, ਘੈਂਟ ਹੜੰਬਾ। ਉੱਤੋਂ ਦੀ ਵੀ ਥੱਬੇ ਸਿੱਟੀ ਇਹਦੇ, ਮੂੰਗਫਲੀ ਕੱਢਣੀ ਹੋਵੇ ਨਾ ਤੇ ਛੋਲੇ ਛਾਲੇ, ਤੇ ਉੱਤੋਂ ਦੀ ਭਰਾਵੋ ਥੱਬੇ ਸਿੱਟੀ ਦੇ।
ਹਾਂ ਹਾਂ ਮੂੰਗਫਲੀ ਮਾਫਲੀ ਹਾਂ ਉੱਤੋਂ ਹੀ ਚੱਲਦੇ ਤਾਰਾ ਤੂਰਾ ਵੀਰਾ।
ਵੱਡਾ ਮੰਨ ਕੇ ਚਲੋ ਪੰਤਾਲਾ ਲੱਗਿਆ ਹਨਾ, ਘੈਂਟ ਗੱਲਬਾਤ ਆ ਭਰਾ ਮੇਰੋ।
ਹਾਂ ਵੱਡਾ ਬੰਦਾ
ਵੱਡਾ ਪੰਤਾਲਾ ਲੱਗਿਆ ਹੋਇਆ ਦੇਖ ਲਓ। ਤੇ ਬਾਈ ਨੇ ਸੇਲ ਕਰਨਾ ਇਹ ਹੜੰਬਾ, ਤੇ ਘੈਂਟ ਗੱਲਬਾਤ ਆ। ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਨੇ ਆ। ਥੱਲੇ ਵੀ ਇਹਦੇ ਪੰਤਾਲਾ ਹੈਗਾ ਤੇ ਉੱਪਰ ਵੀ ਹੈਗਾ।
ਟਰਾਲੀ 'ਚ ਸਿੱਧਾ ਪੈ
ਹਾਂ, ਟਰਾਲੀ 'ਚ ਪਾਉਣ ਵਾਸਤੇ ਸਿੱਧੀ
ਟਰਾਲੀ ਸਿੱਟਦਾ ਬੈੱਡਾਂ ਵਾਲੀ ਚ।
ਕੋਈ ਔਖਾ ਨਹੀਂ ਹੁੰਦਾ ਬੰਦਾ ਯਾਰ,
ਹੈ।
ਹਾਂ ਹਾਂ ਇਹ ਟਰਾਲੀ ਸਿੱਟੂਗਾ
ਟਰਾਲੀ 'ਚ ਸਿੱਟਦਾ ਸਿੱਧਾ ਸੌਖਾ ਰਹਿੰਦਾ।
ਹਾਂ ਸਹੀ ਗੱਲ ਹੈ ਨਾ।
ਬਾਈ। ਹਾਂ
ਹਾਂ, ਐਵੇਂ ਨਾਲੇ ਲੇਬਰ ਦਾ ਫਾਲਤੂ ਦਾ ਉਹਦਾ ਖਰਚਾ ਨਹੀਂ ਲੱਗਦਾ ਯਾਰ।
ਹਾਂ ਹਾਂ ਹਾਂ
ਹਾਂ ਨਹੀਂ, ਇੱਕ ਬੰਦਾ ਰੁਕ ਜਾਂਦਾ ਹੈ, ਸਹੀ ਗੱਲ
ਰੁਕ ਜਾਂਦਾ ਨਹੀਂ ਬੰਦਾ ਖੜਦੇ ਖੜਦਾ
ਤੇ ਬੈੱਡਾਂ ਵਾਲੀ ਟਰਾਲੀ ਹੁੰਦੀ ਹੈ ਬਾਈ ਯਾਰ, ਨਾ ਬੱਠਲ ਇੰਨੀ ਵੱਟ ਜਾਣ ਢੂਈ ਖੜ ਜਾਂਦੀ ਹੈ ਯਾਰ।
ਆ।
ਆਹ ਸੁੱਖ ਤੇ ਸੁੱਖ ਦੇ ਮਾਰੇ ਨੇ
ਹਾਂ ਸਹੀ ਗੱਲ ਹੈ। ਤੇ ਘੈਂਟ ਗੱਲਬਾਤ ਆ ਭਰਾ ਮੇਰੋ। ਉੱਤੋਂ ਵੀ ਤੁਹਾਨੂੰ ਦਿਖਾਉਂਦੇ ਆਪਾਂ, ਆਹ ਦੇਖ ਲਓ ਉੱਤੋਂ ਦੀ ਵੀ ਬੰਦ ਆ ਇਹ।
ਪੂਰਾ ਹੈ ਵੀ ਹੜੰਬਾ ਭਾਰੀ।
ਤੇ ਇਹਨੂੰ ਚੱਕੋ ਤੇ ਵਿੱਚ ਛੋਲੇ ਛਾਲੇ ਮੂੰਗਫਲੀ ਕੁਛ ਮਰਜ਼ੀ ਕੱਢੀ ਜਾਓ।
ਆਹ ਦੇਖ
ਚੱਕੀ ਜੀਰੇ, ਆਹ ਦੇਖੋ ਭਰਾ ਮੇਰੇ, ਕਿਤੇ ਪਾਸੋਂ ਆਏ ਨਹੀਂ ਹੈਗਾ ਵੀ ਗਲਿਆ ਗੁਲਿਆ ਹੋਵੇ ਨਾ, ਜਮਾ ਕੋਕਾ ਪੀਸੀ ਆ।
ਨਾ ਗਲਿਆ ਗੁਲਿਆ ਪੂਰਾ ਹੀ ਨਹੀਂ ਜਮਾ ਵਧੀਆ ਹੜੰਬਾ ਆ, ਕੋਲੇ ਖੜਾ ਭਾਰੀ ਹੈ।
ਤੇ ਗੇਅਰ ਗੂਰੇ ਦੇ ਵੱਡਾ ਹੁੰਦਾ ਕਿਵੇਂ, ਵੱਡਾ ਗੇਅਰ ਹੈ?
ਹਾਂ ਵੱਡਾ ਲਵਾਇਆ ਹੋਇਆ।
ਅੱਛਾ ਵੱਡਾ ਗੇਅਰ ਲਵਾਇਆ।
ਹਾਂ
ਘੈਂਟ ਗੱਲਬਾਤ ਆ ਭਰਾ ਮੇਰੇ, ਦੇਖ ਲਓ ਚਾਰ ਚਫੇਰੇ ਤੁਹਾਨੂੰ ਘੁੰਮ ਕੇ।
ਉਹਦਾ ਜ਼ਿਮੀਂਦਾਰ ਭਾਈ ਹੈ ਯਾਰ, ਕੋਈ ਵਪਾਰੀ ਨਹੀਂ ਬਾਈ ਯਾਰ। ਬਸ ਆ ਮੈਨੂੰ ਉਹ ਜਵਾਕ ਕਹਿੰਦਾ ਆਪਾਂ ਤੂੜੀ ਵਾਲੀ ਮਸ਼ੀਨ ਲਿਆਉਣੀ, ਡੈਡੀ ਕਹਿੰਦਾ ਆਪਾਂ ਵੇਚ ਦਿੰਦੇ ਹਾਂ, ਮੇਰੇ ਕੋਲ ਦੋ ਸੀਜ਼ਨ ਹੋ ਗਏ ਚੱਲਦੇ ਨੂੰ ਤੇ ਵਧੀਆ ਜਮਾ ਯਾਰ, ਸੀਜ਼ਨ ਲਾ ਕੇ ਪੈਸੇ ਦੇ ਦੇ ਅਗਲਾ ਯਾਰ, ਗਾਰੰਟੀ ਹੈ।
ਸਹੀ ਗੱਲ ਹੈ। ਅੱਛਾ ਵਧੀਆ ਚੱਲਦਾ। ਅੱਛਾ ਯਾਰ, ਇਦੂ ਉੱਤੇ ਤਾਂ ਕੋਈ ਗਾਰੰਟੀ ਦਿੰਦਾ ਨਹੀਂ ਫਿਰ।
ਹਾਂ ਹਾਂ ਪੈਸੇ ਜਦੋਂ ਨਾ ਉਹਦਾ ਸੀਜ਼ਨ ਲੱਗ ਗਿਆ ਵੀ ਆਹ ਸਹੀ ਚੱਲੀ ਜਾਂਦੇ, ਮੈਂ ਸੁੱਤਾ ਪਿਆ, ਉਦੋਂ ਰੁਪਈਏ ਦੇ ਦੇ ਯਾਰ।
ਹਾਂ ਹਾਂ
ਆਪਾਂ ਕਿਹੜਾ ਕੋਈ ਵਪਾਰੀ ਚੋਰ ਠੱਗਾਂ ਵੀ ਭੱਜਾਂਗੇ ਕਿਤੇ ਹੋਰ।
ਸਹੀ ਗੱਲ ਹੈ,
ਦਸ ਬੰਦਿਆਂ ਦੇ ਵਿੱਚ ਵੀਹ ਬੰਦਿਆਂ ਦਾ ਸੌਦਾ ਕਰ ਲਏ, ਦਸ ਚ ਕਰ ਲਏ।
ਸਹੀ ਗੱਲ ਆ।
ਨੁਕਸ ਨਹੀਂ, ਇੱਕ ਪੰਜੀ ਭਰਦਾ ਤੁਹਾਨੂੰ ਹੈ ਵੀ ਹੜੰਬਾ ਪੂਰਾ ਭਾਰੀ। ਮੈਂ ਤਾਂ ਹੁਣ ਦੋ ਸੀਜ਼ਨ ਲਾ ਲਏ ਤੇ ਉਸ ਤੋਂ ਬਾਅਦ ਯਾਰ ਮੈਂ ਕਿਹਾ ਚੱਲ ਜਵਾਕ ਜਾ ਕਹਿੰਦਾ ਤੂੜੀ ਵਾਲੀ ਲਿਆਵਾਂਗੇ, ਮੈਂ ਤੇਰੀ ਮਰਜ਼ੀ ਹੈ ਯਾਰ, ਹੋਰ ਕੀ ਕਰੀਏ ਯਾਰ।
ਹਾਂ ਤੇ ਜਵਾਕ ਜੀ ਫਿਰ ਮੰਨਦੇ ਨਹੀਂ, ਉਹਨੂੰ ਉਹਨੂੰ ਆਇਆ ਹੋਇਆ ਵੀ ਆਪਾਂ ਹੁਣ ਤੂੜੀ ਵਾਲੀ ਚਲਾਈਏ ਹੜੰਬੇ ਤੋਂ ਤਾਂ ਜੀ ਅੱਕ ਗਿਆ ਹੋਊਗਾ ਕਿ ਨਹੀਂ।
ਹਾਂ ਜੀ ਆਖ ਗਿਆ ਉਹਦਾ। ਹਾਂ
ਉਹਨੂੰ ਆਇਆ ਹੋਣਾ ਵੀ ਆਪਾਂ ਤੂੜੀ ਵਾਲੀ ਲਾਈਏ ਹੁਣ।
ਹੂੰ
ਤੇ ਹੜੰਬਾ ਵਧੀਆ ਸੀ ਮੈਨੂੰ ਲੱਗਦਾ ਤੂੜੀ ਵਾਲੀ ਨੂੰ।
ਹਾਂ ਹਾਂ ਗਾਹਕ ਤਾਂ ਹੁਣ ਮੇਰਾ ਸੱਠ ਸੱਤਰ,
ਹੁਣ ਹੁਣ ਦਸ ਦਿਨਾਂ ਨੂੰ ਸਰੋਂ ਦਾ ਕੰਮ ਚੱਲ ਪਊਗਾ।
ਹਾਂ ਸੱਠ ਸੱਤਰ ਕਿੱਲੇ ਦਾ ਯਾਰ ਮੈਂ ਉਹਦੇ ਦਵਾਊਂਗਾ ਤੂੰ ਉਹਦੇ ਕਣ ਉਹਦੇ ਤੂੜੀ ਦੇ ਇਹਦੇ ਆਹ ਸਰੋਂ ਦੇ ਉਹ ਤਿਆਰ ਆ ਦੇ।
ਅੱਛਾ ਸਰੋਂ ਦੇ।
ਮੈਂ ਕਿਹਾ ਯਾਰ ਮੈਂ ਚਲਾਉਂਦਾ ਨਹੀਂ ਯਾਰ ਟੋਕਰੀ ਤੇ, ਮੈਂ ਸਾਂਝਾਂ ਤਾਂ ਹੋਣਗੀਆਂ ਹੁਣ ਸਾਰੇ ਤੁਹਾਡੇ ਵਰਗੇ ਸਾਰੇ ਘਰਾਂ ਦੀਆਂ ਕੱਢੀਆਂ ਇੱਧਰ ਆਪਣੇ ਪਿੰਡਾਂ ਦੇ ਵਿੱਚ।
ਅੱਛਾ ਇਦੋਂ ਪਹਿਲਾਂ ਸਾਈ ਆਉਣ ਲੱਗ ਗਈ। ਸਹੀ ਗੱਲ, ਆਪਣੇ ਆਪਣੇ ਵੀ ਕੱਢੀਆਂ ਸੀਗੀਆਂ।
ਹਾਂ
ਤੇ ਆਪਣੇ ਪਿੰਡੋਂ ਹੀ ਆ ਬਾਈ ਭਰਾ ਮੇਰੋ ਜਗਸੀਰ ਸਿੰਘ ਮਿਰਜਾਣਾ।
ਹਾਂ
ਤੇ ਬਹੁਤ ਸੋਹਣਾ ਹੜੰਬਾ ਭਰਾ ਕੋਲੇ। ਤੇ ਐ ਨਹੀਂ ਹੈਗਾ ਯਾਰ ਵੀ ਵੀ ਠੱਗੀ ਵਾਲਾ ਕੰਮ ਹੋਵੇ ਤੇ।
ਚਲਾ ਕੇ ਯਾਰ ਸਰੋਂ ਕੱਢ ਕੇ ਪੈਸੇ ਚਲਾ ਕੇ ਚਾਲੂ ਕਰ ਲਏ, ਭਾਵੇਂ ਹੁਣ ਚਲਾ ਲਏ, ਕਰਾਸ ਪਾ ਕੇ ਸਰੋਂ ਦੇ ਚਾਰ ਥੱਬੇ ਕੱਢ ਲਏ, ਕੁਛ ਹੀ ਕਰ ਲਏ ਯਾਰ। ਆਪਾਂ ਬਾਈ ਚੋਰੀ ਠੱਗੀ ਵਾਲੇ ਬੰਦੇ ਨੇ ਵੀ ਅੱਜ ਚੋਰੀ ਕਰ ਦਿਆਂਗੇ ਇੱਥੇ ਫਿਰ ਰੋਜ਼ ਹੀ।
ਸਹੀ ਗੱਲ ਹੈ। ਹਾਂ, ਤੇ ਬਾਈ ਕਹਿੰਦਾ ਭਰਾ ਮੇਰਿਓ ਪੈਸੇ ਭਾਵੇਂ ਮੈਨੂੰ ਬਾਅਦ ਚ ਦੇ ਦੇ ਯਾਰ, ਐਦੂ ਉੱਤੇ ਭਰਾ ਮੇਰੋ ਗਾਰੰਟੀ ਕੋਈ ਨਹੀਂ ਦਿੰਦਾ, ਕਿਤੇ ਮਰਜ਼ੀ ਵਗ ਜਿਓ।
ਹਾਂ ਹਾਂ, ਸੀਜ਼ਨ ਲਾ ਕੇ। ਹਾਂ,
ਬਹੁਤ ਸੋਹਣਾ ਹੜੰਬਾ ਹੈ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਦਾ ਆਪਾਂ ਨੰਬਰ ਵੀ ਦਿੰਦੇ ਆ ਤੇ ਰੇਟ ਵੀ ਪੁੱਛਦੇ ਆ ਤੇ ਕਿਹੜਾ ਮਾਡਲ ਆ ਉਹ ਵੀ ਪੁੱਛਦੇ ਆਪਾਂ। ਕਿਹੜਾ ਮਾਡਲ ਆ ਸੀ ਇਹ?
ਅਠਾਰਾਂ ਮਾਡਲ ਆ ਬਾਈ।
ਅਠਾਰਾਂ ਮਾਡਲ।
ਹਾਂ,
ਤੇ ਕਿੰਨੇ ਦਾ ਦੇਵਾਂਗੇ ਆਪਾਂ ਇਹ?
ਦੇਣ ਲੈਣ ਨੂੰ ਯਾਰ ਊਂ ਤਾਂ ਭਾਵੇਂ ਯਾਰ ਡੂਢ ਮੰਗੀ ਚਲੋ, ਦੋ ਮੰਗੀ ਚਲੋ ਬਾਈ ਯਾਰ, ਦੇਣ ਲੈਣ ਇੱਕ ਲੱਖ ਦਸ ਹਜ਼ਾਰ ਦਾ ਦੇਵਾਂਗੇ।
ਇੱਕ ਲੱਖ ਦਸ ਹਜ਼ਾਰ ਦਾ ਦੇਵਾਂਗੇ।
ਹਾਂ, ਇੰਨੇ ਦਾ ਵਿਕ ਗਿਆ, ਠੀਕ ਹੈ। ਨਹੀਂ ਪੰਜਾਹ ਸੱਠ ਹਜ਼ਾਰ ਰੁਪਇਆ ਤਾਂ ਮੇਰਾ ਸੀਜ਼ਨ ਸੀਜ਼ਨ ਜੀ ਕਮਾ ਦੂਗਾ ਇਹ। ਪੰਜਾਹ ਹਜ਼ਾਰ ਚ ਹੀ ਰਹਿ ਗਿਆ ਹੜੰਬਾ ਤਾਂ।
ਸਹੀ ਗੱਲ ਹੈ। ਹਾਂ, ਤੇ ਵੇਖ ਲਓ ਭਰਾਵੋ, ਕੋਈ ਬਾਈ ਨੇ ਆਈ ਨਹੀਂ ਆਖਿਆ ਵੀ ਮੈਂ ਇੱਕ ਲੱਖ ਤੀਹ ਹਜ਼ਾਰ ਲੈਣਾ ਜਾਂ ਪੈਂਤੀ ਹਜ਼ਾਰ ਲੈਣਾ, ਤੇ ਬਾਈ ਨੇ ਸਿੱਧਾ ਹੀ ਦੱਸਤਾ ਜੱਟੂ ਸੌਦਾ ਹੈ।
ਤੇ ਹਾਂ, ਇੱਕ ਦਸ ਦਾ ਦੇ ਦਿਆਂਗੇ। ਤੇ ਬਾਈ ਇੱਕ ਇੱਕ ਹੋਰ ਚੀਜ਼ ਆ ਬਾਈ, ਇਹ 'ਚ ਨਾ ਜਿਹੜੀ ਮਸ਼ੀਨ ਵਾਲੀ ਚੈਨ ਆ, ਚੈਨ ਲੱਗੀ ਹੋਈ ਆ ਕਿ ਪਟੇ ਤੇ ਲੋਕ ਆਖਦੇ ਯਾਰ ਕਿ ਦਲਦਾ ਯਾਰ ਕਿ ਪਟਾ ਸੀ ਚੱਲਦਾ ਸੀ ਅੱਗੇ।
ਹਾਂ ਹਾਂ
ਫਿਰ ਮੈਂ ਡਾਬਾ ਹੀ ਤੋਂ ਚੈਨ ਪਵਾਈ ਆ, ਡਾਬਾ ਹੀ ਤੋਂ ਮਿਸਤਰੀ ਦਾ ਨੰਬਰ ਦੇ ਦੂੰਗਾ, ਨੌ ਹਜ਼ਾਰ ਰੁਪਏ ਤੇ ਲਾਇਆ ਮੈਂ ਬਰਮੇ ਤੇ।
ਹਾਂ, ਮੈਂ ਉਹ ਤਾਂ ਮੈਨੂੰ ਪਤਾ, ਰੁਪਈਏ ਤਾਂ ਬਹੁਤ ਲਾਏ ਆ।
ਹਾਂ, ਹੁਣ ਉਹ ਜਿਹੜੀ ਮਸ਼ੀਨ ਵਾਲੀ ਚੈਨ ਹੁੰਦੀ ਆ ਉਹ ਤੇ ਕਸੀਆਂ ਹੋਈਆਂ ਠੁੱਲੀਆਂ ਜਿਹੀਆਂ ਇਹ।
ਹਾਂ, ਅੱਛਾ ਅੱਛਾ,
ਹਾਂ, ਪਹਿਲਾਂ ਪਟਾ ਸੀਗਾ ਉਹ ਕੱਢਤਾ ਮੈਂ, ਪਹਿਲਾਂ ਦਲੀ ਥੋੜੀ ਬਣਾ ਦਲੀਆ ਜਿਹਾ ਬਣਾਉਂਦਾ ਸੀ ਪਟਾ, ਤੇ ਹੁਣ ਸਮਝ ਲੈ ਗਰਾਰੀਆਂ ਪਾਈਆਂ ਹੋਈਆਂ ਤੇ ਚੈਨ ਆ ਵੱਡੀ।
ਠੀਕ ਆ। ਅੱਛਾ, ਤੇ ਬਾਈ ਕਹਿੰਦਾ ਭਰਾ ਮੇਰੇ ਕੋਈ ਤੀਹ ਨਹੀਂ ਕੋਈ ਪੈਂਤੀ ਨਹੀਂ, ਇੱਕ ਲੱਖ ਤੇ ਦਸ ਹਜ਼ਾਰ ਦਾ ਦੇਊਂਗਾ ਮੈਂ।
ਹਾਂ, ਸਤਾਨਵੇਂ ਅੱਠ ਸੌ ਅਠਾਰਾਂ ਇਕੱਤੀ ਜ਼ੀਰੋ ਬਵੰਜਾ ਜੀ।
ਤੇ ਆਪਣਾ ਨੰਬਰ ਬੋਲਦੇ ਸੀ। ਤੇ ਆਹ ਬਾਈ ਦਾ ਨੰਬਰ ਆ ਭਰਾ ਮੇਰੇ, ਤੇ ਆਪਾਂ ਸਕਰੀਨ ਤੇ ਵੀ ਨੰਬਰ ਚੱਲੀ ਜਾਂਦਾ, ਤੇ ਬਾਈ ਨੂੰ ਫੋਨ ਕਰ ਲਿਓ। ਪਿੰਡ ਮਿਰਜਿਆਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਤੇ ਬੁੱਧਵਾਰ ਤੇ ਆਇਆ ਸੀਗਾ ਬਾਈ ਅੱਜ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਨੂੰ ਭਰਾ ਮੇਰੇ ਫੋਨ ਕਰ ਲਿਓ। ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ ਰਹੋ।